ਲੈ ਵੀ ਝੋਟਿਓ, ਅੱਜ ਤੁਹਾਡੇ ਲਈ ਇਹੋ ਜਿਹੀ ਆਫਰ ਲੈ ਕੇ ਆਂਦੀ ਹੈ ਜੋਬਰੋ ਵੀ ਤੁਸੀਂ ਕਹੋਗੇ ਵੀ ਆਹ ਆਫਰ ਮੰਗਾਉਣੀ ਆ ਮੰਗਾਉਣੀ ਆ, ਜਿਹਦੇ 'ਚ whey plus gain, gain plus whey protein, ਜਿਹਦੀ ਸਾਨੂੰ ਆਫਰ ਪਾਉਣ ਦੀ ਲੋੜ ਨਹੀਂ ਪੈਂਦੀ। 3000 ਰੁਪਏ ਦਾ ਡੱਬਾ ਐਦਾਂ ਹੀ ਵਿਕ ਜਾਂਦਾ ਸਾਡਾ ਗੋਲਡ ਪ੍ਰਾਈਮ ਦਾ। ਇਹ ਕਰਦਾ ਲੀਨ ਗੇਨਿੰਗ। ਜਿਹੜੇ ਮੁੰਡੇ ਕਹਿੰਦੇ ਬਈ ਫੈਟ ਨਹੀਂ ਆਉਣੀ ਚਾਹੀਦੀ ਪਰ ਗੇਨਿੰਗ ਸਾਡੀ ਸੋਹਣੀ ਹੋ ਜਾਵੇ, ਵੀ ਪੂਰਾ ਲੀਨ ਹੀ ਚੱਕੇ ਸਾਈਜ਼ ਨੂੰ, ਠੀਕ ਆ। ਇਹ ਅੱਜ 3490 ਰੁਪਏ ਦੇ ਵਿੱਚ ਡੱਬਾ ਕੱਲਾ ਨਹੀਂ ਦੇਣ ਜਾ ਰਹੇ, ਨਾਲ ਵਨ ਸਾਇੰਸ ਦਾ ਐਕਸਲ ਗੇਨਰ ਵੀ ਦਵਾਂਗੇ, ਮੇਡ ਇਨ USA। Bill ਕੱਟ ਕੇ GST 26-2600 ਰੁਪਏ ਦੇ ਵਿੱਚ ਬੰਦੇ ਜੜ ਦਿੰਦੇ ਨੇ 26-2600 ਚ, ਪਰ ਅੱਜ ਗੇਨਰ ਦੇ ਨਾਲ ਗੇਨ ਪਲੱਸ ਵੇ ਪ੍ਰੋਟੀਨ 3490 ਰੁਪਏ ਦੇ ਵਿੱਚ ਆਫਰ ਆ। ਮੈਂ ਕਹਿੰਦਾ ਵੀ ਅੱਜ made in USA, made in India ਦੋਨਾਂ ਦੀਆਂ ਪਵਾ ਕੇ ਜੱਫੀਆਂ ਚੱਕ ਲਓ ਬਾਈ। ਕਿਉਂ? ਕਿਉਂਕਿ 3490 ਰੁਪਏ ਦੇ ਵਿੱਚ ਡੀਲ ਕੋਈ ਮਾੜੀ ਨਹੀਂ। 1700 ਰੁਪਏ ਦਾ, ਮੈਨੂੰ ਲੱਗਦਾ 1750 ਦਾ ਪਰ ਡੱਬਾ ਬੈਠਿਆ, ਠੀਕ ਆ। ਉਹੀ ਦੁਕਾਨਦਾਰੀ ਵਾਲੀ ਗੱਲ ਹੋ ਗਈ ਵੀ ਦੁਕਾਨਦਾਰੀ ਸੇਲਿੰਗ ਵਾਲੀ ਗੱਲ ਹੋ ਗਈ ਵੀ ਇਹ ਰੇਟ ਤੁਹਾਨੂੰ ਝੋਟੇ ਮਿਲਣ ਲੱਗਿਆ ਜੋਬਰੋ। ਚੁੱਪ ਕਰਕੇ ਚੱਕ ਲਓ, ਦੋ ਸਕੂਪ ਇਹਦੇ ਰੱਖੋ, ਇੱਕ ਦੋ ਬਾਡੀ ਦੇ ਹਿਸਾਬ ਨਾਲ ਤੁਹਾਨੂੰ ਗਾਈਡ ਕਰ ਦਾਂਗੇ ਵੀ ਕਿੰਨੀ ਕਿੰਨੀ ਸਰਵਿੰਗ ਲੈਣੀ ਆ। ਜਮਾਂ ਹੀ ਬਿਨਾਂ ਫੈਟ ਤੋਂ ਗੇਨ ਹੋਊਗਾ। ਬਸ ਆਪਣੀ ਡਾਈਟ ਦੇ ਵਿੱਚ ਜਿਹੜਾ ਗੰਦ ਮੰਦ ਆਪਾਂ ਖਾਂਦੇ ਆ ਨਾ ਬਾਈ, ਮੈਂ ਬਹੁਤ ਗੱਲਾਂ ਸ਼ੇਅਰ ਕਰਨੀਆਂ ਨੇ ਤੁਹਾਡੇ ਨਾਲ। ਜਿਹੜੇ ਬੰਦੇ ਕਟਿੰਗ ਦਾ ਸਮਾਨ ਲੈ ਜਾਂਦੇ ਨੇ, ਮੈਂ ਉਹ ਕੁਝ ਖਾਂਦਾ ਦੇਖਿਆ, ਮੁੰਡਾ ਸੀ ਫੜਿਆ ਉੱਥੇ, ਮਿਲਿਆ ਵੀ ਕਸ਼ਮੀਰ, ਤੇ ਬੰਦਾ ਫੇਰ ਕਹਿੰਦਾ ਕਟਿੰਗ ਨਹੀਂ ਪੈਂਦੀ ਮੈਨੂੰ ਤਾਂ ਗੇਨਰ ਨੇ ਫੈਟ। ਬਾਈ ਜਿਹੜੇ।